ਜੇ ਜੇ ਪੰਜਾਬ ਬਚਾਉਣਾ ਜੇ ਪੰਥ ਦੀਆਂ ਪਰਵੈਤਾ ਪੰਥ ਦੇ ਮਸਲੇ ਹੱਲ ਕਰਵਾਉਣੇ ਨੇ ਤਾਂ ਇੱਕੋ ਇੱਕ ਪਾਰਟੀ ਖੇਤਰੀ ਪਾਰਟੀ ਆ ਸ਼ਰੋਮਣੀ ਅਕਾਲੀ ਦਲ ਮੈਂ ਆਮ ਆਦਮੀ ਦਾ ਭਾਈ ਕਹਿੰਦਾ ਨਹੀਂ ਹੁੰਦਾ ਇਹ ਖਾਸ ਆਦਮੀ ਵਾਲਿਆਂ ਨੂੰ ਕਿਉਂਕਿ ਇਹ ਦਿੱਲੀ ਦੀ ਪਾਰਟੀ ਆ ਇਹ ਪੰਜਾਬ ਦੀ ਪਾਰਟੀ ਨਹੀਂ ਜਿਹੜੀ ਸ਼ਰੋਮਣੀ ਅਕਾਲੀ ਦਲ ਆ ਉਹ ਪੰਜਾਬ ਦੀ ਮਾਂ ਪਾਰਟੀ ਆ ਖੇਤਰੀ ਪਾਰਟੀ ਆ ਤੇ ਤੁਸੀਂ ਦੇਖਿਆ ਹੋਊਗਾ ਜਿੱਥੋਂ ਦੀ ਖੇਤਰੀ ਪਾਰਟੀ ਖੁਸ਼ਹਾਲ ਹੈ ਉਹ ਸੂਬਾ ਕਾਮਯਾਬ ਹੈ ਇਹ ਕਿਸਾਨੀ ਦੇ ਮਸਲੇ ਕੋਈ ਹੱਲ ਕਰ ਸਕਦਾ ਜੇ ਉਹਨਾਂ ਦੀ ਕੋਈ ਲੜਾਈ ਸਹੀ ਮੈਨਾਂ ਚ ਲੜ ਸਕਦਾ ਤਾਂ ਉਹ ਖਾਲੀ ਦਲ ਲੜ ਸਕਦਾ ਆ ਯੂਥਰ ਨੂੰ ਕੀ ਹੋ ਗਿਆ ਸੀ ਉਹਨਾਂ ਨੇ ਝੂਠ ਬਹੁਤ ਜ਼ਿਆਦਾ ਬੋਲਿਆ ਸੀ ਉਹਨਾਂ ਨੇ ਇੰਨਾ ਜ਼ਿਆਦਾ ਝੂਠ ਬੋਲਦਾ ਪੰਜਾਬੀਆਂ ਨੂੰ ਕਿ ਪੰਜਾਬੀ ਲੋਕ ਜਜ਼ਬਾਤੀ ਵੀ ਹੁੰਦੇ ਨੇ ਤੇ ਅਣਖੀ ਵੀ ਹੁੰਦੇ ਨੇ ਪੰਜਾਬੀ ਲੋਕ ਜਜ਼ਬਾਤ ਦੇ ਵਿੱਚ ਆ ਗਏ ਵੀ ਉਹ ਪਤਾ ਨਹੀਂ ਕੋਈ ਨਮਈ ਕੋਈ ਕਿਹੜੀ ਕ੍ਰਾਂਤੀ ਲੈ ਕੇ ਆਉਣਗੇ ਜਾਂ ਕੀ ਸਵਾਰਨਗੇ ਪਰ ਉਹ ਝੂਠ ਨਿਕਲਿਆ ਦੀ ਮੀਟਿੰਗ ਜਿਹੜੀ ਹੈਗੀ ਚਾਈਨ ਦੇ ਵਿੱਚ ਰੱਖੀ ਹੈ ਕਿਸ ਤਰ੍ਹਾਂ ਉਪਚਾਰ ਦੇਖੋ ਦੇਖੋ ਦੁਬਾਰਾ ਪੰਜਾਬ ਸੋਚਣ ਲੱਗਿਆ ਹੈ ਪੰਜਾਬ ਦਾ ਹਰ ਵਾਰ ਕਿਸ ਗੱਲ ਨੂੰ ਮਹਿਸੂਸ ਕਰਨ ਲੱਗਿਆ ਹੈ ਕਿ ਜੇ ਪੰਜਾਬ ਬਚਾਉਣਾ ਹੈ ਜੇ ਪੰਥ ਦੀਆਂ ਤਰਵਿਤਾ ਪੰਥ ਦੇ ਮਸਲੇ ਹੱਲ ਕਰਵਾਉਣੇ ਨੇ ਤਾਂ ਇੱਕ ਉਹ ਇੱਕ ਪਾਰਟੀ ਖੇਤਰੀ ਪਾਰਟੀ ਆ ਸ਼ਰਮਣੀ ਅਕਾਲੀ ਦਲ ਜਿਹੜੀ ਪੰਜਾਬ ਔਰ ਪੰਥ ਨੂੰ ਬਚਾ ਸਕਦੀ ਹੈ ਉਸ ਭਾਵਨਾ ਦੇ ਤਹਿਤ ਪੰਜਾਬ ਦੇ ਲੋਕ ਦੁਬਾਰਾ ਉੱਠੇ ਨੇ ਇਹ ਕਿਸਾਨੀ ਦੇ ਮਸਲੇ ਕੋਈ ਹੱਲ ਕਰ ਸਕਦਾ ਜੇ ਉਹਨਾਂ ਦੀ ਕੋਈ ਲੜਾਈ ਸਹੀ ਮੈਨਾਂ ਚ ਲੜ ਸਕਦਾ ਤਾਂ ਉਹ ਇਕੱਲੇ ਦਾ ਲੜ ਸਕਦਾ ਸੋ ਅੱਜ ਪੰਜਾਬ ਦੁਬਾਰਾ ਸ਼੍ਰੋਮਣੀ ਕਾਲਜਦਲ ਦੀ ਸਰਕਾਰ ਸ਼੍ਰੋਮਣੀ ਕਾਲਜਦਲ ਦਾ ਰਾਜਭਾਗ ਔਰ ਪਾਰਲੀਮੈਂਟ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਦੇਖਣਾ ਚਾਹੁੰਦਾ ਸਾਨੂੰ ਇਹ ਪ੍ਰਭਾਵ ਹੈ ਜਿਹੜਾ ਪਿੰਡਾਂ ਦੀਆਂ ਮੀਟਿੰਗਾਂ ਚ ਵੀ ਔਰ ਅਜਿਹਾ ਹਲਕੇ ਦੇ ਵਰਕਰ ਮੀਟਿੰਗਾਂ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ ਮਾਹੌਲ ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਜਿਸ ਤਰ੍ਹਾਂ ਸਾਰੀਆਂ ਸਿਆਸੀ ਪਾਰਟੀਆਂ ਨੇ ਕੂਬੀਨ ਵਾਰ ਉਤਾਰਤੇ ਨੇਗੇ ਖੈਰਾ ਨੇ ਜਿਹੜੇ ਉਮੀਦ ਪਿਆਰ ਤੇ ਵੀ ਸਵਾਲ ਚੁੱਕਰੇ ਲਗਾਤਾਰ ਤੁਸੋਂ ਮਾਹੌਲ ਹੈ ਜਿਹੜਾ ਕਾਲ ਜਲ ਦਾ ਕਿਸ ਤਰ੍ਹਾਂ ਦਿਖ ਰਿਹਾ ਹੈ ਦੇਖੋ ਸਵਾਲ ਚੁੱਕਣਾ ਹੈ ਸਵਾਲ ਤਾਂ ਇਹਨਾਂ ਤੇ ਸਾਰਿਆਂ ਤੇ ਜਿੰਨੇ ਮਰਜ਼ੀ ਚੁੱਕੀ ਜਾਓ ਇਹਨਾਂ ਦੀ ਕਾਰਗੁਜ਼ਾਰੀ ਕੀ ਹੈ ਨਾ ਮੀਥੇਆ ਸਾਹਿਬ ਦੀ ਸਰਕਾਰ ਦੀ ਕੋਈ ਕਾਰਗੁਜ਼ਾਰੀ ਹੈ ਨਾ ਖੈਰਾ ਸਾਹਿਬ ਦੀ ਕੋਈ ਸਾਡੇ ਹਲਕੇ ਨੂੰ ਸਾਡੇ ਇਲਾਕੇ ਨੂੰ ਕੋਈ ਦੇਣ ਹੈ ਸੋ ਇਸ ਦੋਨੋਂ ਪਾਰਟੀਆਂ ਬਰਾਮਾ ਰਚ ਰਹੀਆਂ ਨੇ ਇਹਨਾਂ ਦੀ ਇੱਕ ਗੇਮ ਹੈ ਚੰਡੀਗੜ੍ਹ ਜਾ ਕੇ ਝਾੜੂ ਵਾਲੇ ਕਹਿੰਦੇ ਨੇ ਵੋਟਾਂ ਕਾਂਗਰਸ ਨੂੰ ਪਾਓ ਹਰਿਆਣਾ 'ਚ ਕਹਿੰਦੇ ਨੇ ਜਾ ਕੇ ਕਾਂਗਰਸ ਨੂੰ ਪਾਓ ਦਿੱਲੀ 'ਚ ਕਾਂਗਰਸ ਕਹਿੰਦੀ ਆ ਝਾੜੂ ਵਾਲਿਆਂ ਨੂੰ ਪਾਓ ਗੁਜਰਾਤ 'ਚ ਕਹਿੰਦੇ ਨੇ ਇੱਕ ਦੂਜੇ ਨੂੰ ਪਾਓ ਇੱਥੇ ਸੀਟਾਂ ਦਾ ਲੈਣ ਦੇਣ ਨਹੀਂ ਕਰ ਸਕੇ ਬਾਕੀ ਇਹਨਾਂ ਦੀ ਅੰਡਰਸਟੈਂਡਿੰਗ ਇੱਕੋ ਹੀ ਆ ਕੈਂਡੀਡੇਟ ਇੱਕ ਦੂਜੇ ਨੂੰ ਸੋਚ ਸਮਝ ਕੇ ਦਿੱਤੇ ਗਏ ਨੇ ਔਰ ਇਹ ਸਾਰਾ ਪਲਾਨਡ ਪ੍ਰੋਗਰਾਮ ਹੈ ਇਹ ਜਿਹੜਾ ਇੱਕ ਦੂਜੇ ਦੇ ਖਿਲਾਫ ਬੋਲਦੇ ਵੀ ਨੇ ਉਹ ਵੀ ਡਰਾਮਾ ਹੀ ਆ ਕੋਈ ਇੱਕੋ ਹੀ ਨੇ ਇਤਨਾ ਪਾਰਟੀਆਂ ਤੁਹਾਡਾ ਸਾਡੇ ਜ਼ਿਲ੍ਹੇ ਦੀ ਨੁਮਾਇੰਦਗੀ ਵੀ ਕਰਦੇ ਰਹੇ ਨੇ ਕਿ ਕੀ ਨਜ਼ਰ ਆ ਰਿਹਾ ਜਿਹੜੀ ਹਜੇ ਤੱਕ ਸਮੂਹ ਦੇ ਵਿੱਚ ਘਾਟ ਨਜ਼ਰ ਆ ਰਹੀ ਹੈ ਤੁਹਾਨੂੰ ਸਾਨੂੰ ਕੋਈ ਘਾਟ ਨਜ਼ਰ ਹੀ ਨਹੀਂ ਆਉਂਦੀ ਸਾਨੂੰ ਕਿੱਥੇ ਘਾਟ ਨਜ਼ਰ ਆਉਂਦੀ ਹੈ ਜੀ ਸਾਰੇ ਵਰਕਰ ਇਕਜੁੱਟ ਨੇ ਔਰ ਬਹੁਤ ਵੱਡੀ ਸਾਨੂੰ ਉਮੀਦ ਹੈ ਕਿ ਅਸੀਂ ਲੀਡ ਨਾਲ ਸੀਟ ਜਿੱਤਾਂਗੇ ਦੇਖਦੇ ਹੋ ਅੱਜ ਮੀਟਿੰਗ ਰੱਖੀ ਗਈ ਜਿਹੜੀ ਮੀਟਿੰਗ ਸੀ ਰੈਲੀ ਤੋਂ ਉਤਾਰ ਰੱਖੀ ਕਿੰਨਾ ਜਿਹੜਾ ਵਿਚਾਲ ਮੈਚ ਪਾਇਆ ਦੇਖੋ ਸੰਜੀਤ ਜੀ ਦਾ ਤੁਹਾਨੂੰ ਪਤਾ ਹੀ ਆ ਕਿ ਅਸੀਂ ਵਰਕਰ ਮਿਲਣੀ ਰੱਖੀ ਸੀ ਤੇ ਕੰਮ ਦਾ ਵੀ ਸਮਾਂ ਜਿਹੜਾ ਮੈਂ ਕਹਿੰਨਾ ਨਾ ਮਜ਼ਦੂਰ ਕੋਲੇ ਟਾਈਮ ਹੈ ਨਾ ਕਿਸਾਨ ਕੋਲੇ ਹੈ ਕਿਸੇ ਵੀ ਇਨਸਾਨ ਕੋਲੇ ਟਾਈਮ ਨਹੀਂ ਹੈਗਾ ਪਰ ਫਿਰ ਵੀ ਮੈਂ ਧੰਨਵਾਦ ਕਰਦਾ ਹਲਕੇ ਦਿੜਬੇ ਦੀ ਸੰਗਤ ਦਾ ਜਿਨ੍ਹਾਂ ਨੇ ਕੀ ਮੇਰੀ ਅੱਧੇ ਦੇ ਅੱਧੇ ਬੋਲਦੇ ਨਾਲ ਹੀ ਦੇਖੋ ਕਿੰਨੇ ਭਾਰੀ ਮਾਤਰਾ ਵਿੱਚ ਇਕੱਠ ਕੀਤਾ ਸੋ ਮੈਂ ਕਹਿ ਸਕਦਾ ਕਿ ਅੱਜ ਜਿਹੜੀ ਸਾਡੀ ਵਰਕਰ ਮਿਲਣੀ ਰੱਖੀ ਗਈ ਆ ਉਹ ਰੈਲੀ ਦਾ ਰੂਪ ਧਾਰਨ ਕਰ ਗਈ ਵਿਚਾਰੀ ਜੀ ਦੇਖੋ ਅੱਜ ਅੱਧ ਤੋਂ ਵੱਧ ਨੌਜਵਾਨ ਨੇ ਸਾਡੇ ਕਿਉਂਕਿ ਉਹਨਾਂ ਨੂੰ ਬਰਤ ਚੁੱਕਿਆ ਹੋ ਇਹਨਾਂ ਨੂੰ ਆਮ ਆਦਮੀ ਵਾਲ ਨੂੰ ਮੈਂ ਆਮ ਆਦਮੀ ਦਾ ਬਾਈ ਕਹਿੰਦਾ ਨਹੀਂ ਹੁੰਦਾ ਇਹ ਖਾਸ ਆਦਮੀ ਵਾਲਿਆਂ ਨੂੰ ਕਿਉਂਕਿ ਇਹ ਦਿੱਲੀ ਦੀ ਪਾਰਟੀ ਹੈ ਇਹ ਪੰਜਾਬ ਦੀ ਪਾਰਟੀ ਨਹੀਂ ਜਿਹੜੀ ਸ਼ੋਮ ਨੇ ਅਕਾਲੀ ਦਲ ਆ ਉਹ ਪੰਜਾਬ ਦੀ ਮਾਂ ਪਾਰਟੀ ਹੈ ਖੇਤਰੀ ਪਾਰਟੀ ਹੈ ਤੇ ਤੁਸੀਂ ਦੇਖਿਆ ਹੋਊਗਾ ਜਿੱਥੋਂ ਦੀ ਖੇਤਰੀ ਪਾਰਟੀ ਖੁਸ਼ਹਾਲ ਹੈ ਉਹ ਸੂਬਾ ਕਾਮਯਾਬ ਹੈ ਨਹੀਂ ਸਾkti ਸਾਰਿਆਂ ਦਾ ਬੁਰਾ ਹਾਲ ਹੈ ਤੁਸੀਂ ਦੇਖਿਆ ਕਿ ਲੋਕ ਜਿਹੜੇ ਨੌਜਵਾਨ ਆ ਮੁੰਡੇ ਉਹ ਵਾਪਸ ਸ਼ੋਮਣੀ ਅਕਾਲੀ ਦਲ ਵੱਲ ਨੂੰ ਵਾਪਸ ਆ ਰਹੇ ਹੈ। ਅੱਜ ਸ਼ੁਰੂਆਤ ਹੋਈ ਇੱਕ ਵੱਡੀ ਮੀਟਿੰਗ ਦੀ ਤਾਂ ਹਲਕਿਆਂ ਦੇ ਵਿੱਚ ਇਸੇ ਤਰ੍ਹਾਂ ਦੌਰ ਚੱਲਣਾ ਜਿਹੜਾ ਕਿ ਦੇਖੋ ਆ ਹੁਣ ਜਿੱਡਾ ਵੀ ਟਾਈਮ ਹੈਗਾ ਹੁਣ ਇਸੇ ਤਰ੍ਹਾਂ ਹਲਕਿਆਂ ਦੇ ਵਿੱਚ ਹਰੇਕ ਹਲਕੇ ਦੇ ਵਿੱਚ ਇਦੂ ਵੀ ਭਰਮੀਆਂ ਮੀਟਿੰਗਾਂ ਹੋਣੀਆਂ ਤੇ ਆਨ ਵਾਲੇ ਸਮੇਂ ਦੇ ਵਿੱਚ ਜਦੋਂ ਆਪਣੇ ਇੱਥੇ ਮੀਟਿੰਗ ਹੋਊਗੀ ਹੋਰ ਤੇ ਉਹ ਵੀ ਇਸ ਤੋਂ ਵੱਡਾ ਰੂਪ ਧਾਰਨ ਕਰੂਗੀ। ਮੈਂ ਨਰਾਜ਼ਗੀ ਜਿਹੜੀ ਥੋੜੀ ਜਿਹੀ ਜਤਾਈ ਜਾ ਰਹੀ ਸੀ ਕੁਝ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਕਹਿ ਸਕਦੇ ਆ ਕਿਤਨਾ ਕਿਤੇ ਕਿ ਲੱਗਦਾ ਕਿ ਜਿਹੜਾ ਹੈ ਉਹ ਹੋਰ ਤੁਸੀਂ ਉਹਨਾਂ ਨੂੰ ਨਾਲ ਤੋਰ ਸਕੋ। ਦੇਖੋ ਪਾਰਟੀ ਹੈ ਜੀ ਇਹ। ਮੇਰੇ ਨਾਲ ਨਾਰਾਜ਼ਗੀ ਹੋ ਸਕਦੀ ਹੈ ਪਰ ਪਾਰਟੀ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੈਗੀ। ਪਾਰਟੀ ਨਾਲ ਕਿਸੇ ਦੀ ਨਾਰਾਜ਼ਗੀ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਹੈ। ਸੋ ਆਓ ਸਾਰੇ ਨਾਲ ਮਿਲ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਇਕਵਾਲ ਸਿੰਘ ਜੀ ਝੁੰਦਾ ਸਾਹਿਬ ਨੂੰ ਜਿਤਾਈਏ ਤੇ ਪਾਰਲੀਮੈਂਟ ਦੇ ਵਿੱਚ ਭੇਜੀਏ ਤਾਂ ਜੋ ਸਾਡੇ ਪੰਜਾਬ ਦੀ ਆਵਾਜ਼ ਬੁਲੰਦ ਕਰ ਸਕਦਾ ਨੂੰ ਇਹੀ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਮੇਰੀ ਕਿ ਤੁਸੀਂ ਵੱਧ ਤੋਂ ਵੱਧ ਸ਼ੋਮਨੀ ਅਕਾਲੀ ਦਲ ਦਾ ਸਾਥ ਦਿਓ ਕਿਉਂਕਿ ਇਹ ਖਾਸ ਆਦਮੀ ਵਾਲੇ ਤੁਸੀਂ ਵਰਤ ਕੇ ਦੇਖ ਲੈ ਇਹ ਕੱਲੇ ਦਿੱਲੀ ਜੋਗੇ ਰਹਿ ਗਏ ਇਹ ਆਪਣੇ ਪੰਜਾਬ ਦਾ ਕੁਝ ਨਹੀਂ ਕਰ ਸਕਦੇ ਸੋ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਵੱਧ ਤੋਂ ਵੱਧ ਸ਼ੋਮਨੀ ਅਕਾਲੀ ਦਲ ਦਾ ਸਾਥ ਦਿਓ ਤੇ ਇਕਬਾਲ ਸਿੰਘ ਚੁੰਦਾ ਸਾਹਿਬ ਨੂੰ ਜਿੱਤ ਜਿਤਾ ਕੇ ਆਪਾਂ ਪਾਰਲੀਮੈਂਟ ਵਿੱਚ ਆਪਣੀ ਆਵਾਜ਼ ਬਣਾ ਕੇ ਭੇਜੀਏ ਖੜਿਆਲ ਚੇਅਰਮੈਨ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਸਨਾਮ ਤੇ ਮੈਂ ਪੀਐਸਸੀ ਦਾ ਮੈਂਬਰਾਂ ਜੀ ਦੇਖੋ ਅੱਜ ਸਾਡੇ ਹਲਕਾ ਡਿੜਬੇ ਦੀ ਵਰਕਰ ਮਿਲਣੀ ਮੀਟਿੰਗ ਰੱਖੀ ਗਈ ਸੀਗੀ ਜੋ ਕਿ ਰੈਲੀ ਦਾ ਰੂਪ ਧਾਰਨ ਕਰ ਚੁੱਕੀ ਹੈ ਤੁਸੀਂ ਨੇ ਦੇਖਿਆ ਇਹ ਭਾਰੀ ਇਕੱਠ ਹੋਇਆ ਹੈ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੋਕ ਗੱਲ ਸ਼ੁਰੂ ਕਰ ਚੁੱਕੇ ਨੇ ਤੇ ਸਰਦਾਰ ਇਕਵਾਲ ਸਿੰਘ ਝੁੰਦਾ ਦੇ ਹੱਕ ਦੇ ਵਿੱਚ ਦੜਬਾ ਹਲਕਾ ਬਹੁਤ ਵੱਡੀ ਲੀਡ ਕੱਢੇਗਾ ਜੀ ਜੀ ਪਹਿਲੀ ਮੀਟਿੰਗ ਸੀ ਅੱਜ ਕਿਸ ਤਰ੍ਹਾਂ ਦੇਖਦੇ ਹੋ ਸ਼ਾਹ ਕੀ ਨੌਜਵਾਨਾਂ ਦੇ ਹਾਂ ਜੀ ਅੱਜ ਸਾਡੀ ਹਲਕੇ ਦੀ ਪਹਿਲੀ ਮੀਟਿੰਗ ਸੀਗੀ ਵੱਡੀ ਤਦਾਦ ਦੇ ਵਿੱਚ ਨੌਜਵਾਨ ਵੀ ਆਏ ਨੇ ਤੇ ਬਜ਼ੁਰਗ ਵੀ ਆਏ ਨੇ ਸਾਰੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਨੂੰ ਪਿੰਡਾਂ ਦੇ ਵਿੱਚੋਂ ਲੋਕ ਤਿਆਰ ਨੇ ਇਸ ਮੀਟਿੰਗ ਨੂੰ ਦੇਖ ਕੇ ਇਸ ਮੀਟਿੰਗ ਤੋਂ ਬਾਅਦ ਇਹ ਗੱਲ ਸਿੱਧ ਹੋ ਗਈ ਵੀ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਪਹਿਲੇ ਦੋ ਦਿਨ ਦੁਬਾਰਾ ਲਾ ਯੂਥ ਨੂੰ ਕੀ ਹੋ ਗਿਆ ਸੀ ਉਹਨਾਂ ਨੇ ਝੂਠ ਬਹੁਤ ਜ਼ਿਆਦਾ ਬੋਲਿਆ ਸੀਗਾ ਉਹਨਾਂ ਨੇ ਇੰਨਾ ਜ਼ਿਆਦਾ ਝੂਠ ਬੋਲਤਾ ਪੰਜਾਬੀਆਂ ਨੂੰ ਕਿ ਪੰਜਾਬੀ ਲੋਕ ਜਜ਼ਬਾਤੀ ਵੀ ਹੁੰਦੇ ਨੇ ਤੇ ਅਣਖੀ ਵੀ ਹੁੰਦੇ ਨੇ ਪੰਜਾਬੀ ਲੋਕ ਜਜ਼ਬਾਤ ਦੇ ਵਿੱਚ ਆ ਗਏ ਵੀ ਉਹ ਪਤਾ ਨਹੀਂ ਕੋਈ ਨਮਈ ਕੋਈ ਕਿਹੜੀ ਕ੍ਰਾਂਤੀ ਲੈ ਕੇ ਆਉਣਗੇ ਜਾਂ ਕੀ ਸਵਾਰਨਗੇ ਪਰ ਉਹ ਝੂਠ ਨਿਕਲਿਆ ਹੁਣ ਆ ਗਈ ਪੰਜਾਬੀਆਂ ਦੀ ਅਣਖ ਤੇ ਗੱਲ ਹੁਣ ਪੰਜਾਬੀ ਆਪ ਦੀ ਅਣਖ ਦੇ ਨਾਲ ਜਿਵੇਂ ਸਾਡੇ ਖੂਨ ਦੇ ਵਿੱਚ ਹੈ ਉਸੇ ਤਰ੍ਹਾਂ ਹੀ ਝਾੜੂ ਵਾਲਿਆਂ ਨੂੰ ਜਵਾਬ ਦੇਣਗੇ ਜਿਵੇਂ ਉਹ ਗੱਲਾਂ ਕਰਦੇ ਹੁੰਦੇ ਸੀ ਹੁਣ ਉਹਨਾਂ ਨੂੰ ਉਹ ਗੱਲਾਂ ਦੇਣੀਆਂ ਪੈ ਰਹੀਆਂ ਨੇ ਇਹਦਾ ਵੱਡਾ ਨੁਕਸਾਨ ਉਹਨਾਂ ਦੇ ਝੂਠ ਦਾ ਹੁਣ ਝਾੜੂ ਵਾਲਿਆਂ ਨੂੰ ਹੀ ਹੋਣਾ ਹੈ